ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਿਫਤਾਰੀ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਰਹੰਦ ਲਿਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰੇ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਨੰਨੇ ਲਾਲਾਂ ਨੂੰ ਡਰਾਵੇ ਦਿੱਤੇ ਜਾਂਦੇ ਨੇ, ਲਾਲਚ ਦਿੱਤੇ ਜਾਂਦੇ ਨੇ ਕਿ ਧਰਮ ਪਰਿਵਰਤਨ ਕਰ ਲੈਣ, ਉਹ ਇਸਲਾਮ ਕਬੂਲ ਕਰ ਲੈਣ, ਪਰ ਛੋਟੇ ਬੱਚੇ ਅਡੋਲ ਰਹੇ, ਸਿੱਖੀ ਸਿਦਕ ਦੇ ਵਿੱਚ ਪਰਪੱਕ ਰਹੇ। ਗੰਗੂ ਦੀ ਸ਼ਿਕਾਇਤ ਮਗਰੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਮੋਰਿੰਡੇ ਲਿਆਂਦਾ ਗਿਆ ਤੇ ਫਿਰ ਸਰਹੰਦ ਲਿਆਂਦਾ ਗਿਆ। ਸਰਹੰਦ ਆਉਣ ਸਾਰ ਨਿੱਕੇ ਬੱਚਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਨੇ ਦਲੇਰੀ ਦੇ ਨਾਲ ਬੱਚਿਆਂ ਨੂੰ ਵਜ਼ੀਰ ਖਾਨ ਦੇ ਸਿਪਾਹੀਆਂ ਨਾਲ ਭੇਜ ਦਿੱਤਾ। ਕਚਹਿਰੀ ਵਿੱਚ ਪੇਸ਼ ਹੁੰਦਿਆਂ ਹੀ ਛੋਟੇ ਬੱਚਿਆਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੇ ਬੱਚਿਆਂ ਦਾ ਬੁਲੰਦ ਹੌਸਲਾ ਦੇਖ ਕੇ ਕਚਹਿਰੀ ਵਿੱਚ ਬੈਠਾ ਹਰ ਇੱਕ ਹੈਰਾਨ ਰਹਿ ਗਿਆ। ਨਿੱਕੇ ਬੱਚਿਆਂ ਨੂੰ ਇਸਲਾਮ ਕਬੂਲਣ ਦੇ ਲਈ ਕਿਹਾ ਗਿਆ, ਪਰ ਬੱਚਿਆਂ ਨੇ ਸਾਫ਼ ਨਾਂਹ ਕਰ ਦਿੱਤੀ। ਬੱਚਿਆਂ ਨੂੰ ਬੱਚੇ ਸਮਝ ਕੇ ਬਹੁਤ ਲਾਲਚ ਦਿੱਤੇ ਗਏ, ਉਹਨਾਂ ਨੂੰ ਧਨ ਦੌਲਤ ਦੇ ਬਹੁਤ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਇਹ ਨਾ ਮੰਨੀ। ਨਿੱਕੇ ਲਾਲ ਅਡੋਲ ਰਹੇ ਅਤੇ ਸਿੱਖ ਸਿਦਕ 'ਚ ਪਰਪੱਕ ਰਹੇ। ਬੱਚਿਆਂ ਨੂੰ ਡਰਾਵੇ ਵੀ ਦਿੱਤੇ ਗਏ, ਬੱਚੇ ਅਡੋਲ ਰਹੇ। ਛੋਟੇ ਸਾਹਿਬਜ਼ਾਦਿਆਂ ਨੇ ਸਿੱਖੀ ਸਿਦਕ ਨੂੰ ਦੁਨੀਆ ਦੀ ਸਭ ਤੋਂ ਵੱਡੀ ਸੌਗਾਤ ਦਰਸਾਇਆ ਤੇ ਇਸ ਵਿੱਚ ਪਰਪੱਕਤਾ ਨੂੰ ਸਭ ਤੋਂ ਵੱਡਾ ਤੋਹਫ਼ਾ। ਉਧਰ ਮੋਤੀ ਮਹਿਰਾ ਦੇ ਵੱਲੋਂ ਕੀਤੀ ਜਾ ਰਹੀ ਦੁੱਧ ਦੀ ਸੇਵਾ ਜਾਰੀ ਰਹੀ। ਮੋਤੀ ਮਹਿਰਾ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਲਈ ਆਪਣੀ ਪਤਨੀ ਦੇ ਗਹਿਣੇ ਤੱਕ ਵੇਚ ਦਿੱਤੇ, ਇੱਥੋਂ ਤੱਕ ਕਿ ਆਪਣਾ ਘਰ ਵੀ ਵੇਚ ਦਿੱਤਾ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਹਿੱਕ ਨਾਲ ਲਾ ਕੇ ਆਪਣੀ ਸੁਹਾਵਣੀ ਗੋਦ ਦਾ ਆਨੰਦ ਬਖਸ਼ਦਿਆਂ ਇੱਕ ਗੁਣਵੰਤੀ ਦਾਦੀ ਦਾ ਅਸਲ ਫਰਜ਼ ਨਿਭਾ ਗਏ। ਮਲੇਰਕੋਟਲਾ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਦਿਆਂ ਸਿੱਖ ਇਤਿਹਾਸ ਵਿੱਚ ਆਪਣਾ ਨਾਂ ਸੁਨਹਿਰੀ ਅੱਖਰਾਂ 'ਚ ਦਰਜ ਕੀਤਾ ਅਤੇ ਇਹਨਾਂ ਇਤਿਹਾਸਕ ਪਲਾਂ ਦੇ ਵਿੱਚ ਦੀਵਾਨ ਸੁੱਚਾ ਨੰਦ ਦਾ ਨਾਂ ਹਮੇਸ਼ਾ ਦੇ ਲਈ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਿਫਤਾਰੀ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਰਹੰਦ ਲਿਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰੇ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਨੰਨੇ ਲਾਲਾਂ ਨੂੰ ਡਰਾਵੇ ਦਿੱਤੇ ਜਾਂਦੇ ਨੇ, ਲਾਲਚ ਦਿੱਤੇ ਜਾਂਦੇ ਨੇ ਕਿ ਧਰਮ ਪਰਿਵਰਤਨ ਕਰ ਲੈਣ, ਉਹ ਇਸਲਾਮ ਕਬੂਲ ਕਰ ਲੈਣ, ਪਰ ਛੋਟੇ ਬੱਚੇ ਅਡੋਲ ਰਹੇ, ਸਿੱਖੀ ਸਿਦਕ ਦੇ ਵਿੱਚ ਪਰਪੱਕ ਰਹੇ।
ਗੰਗੂ ਦੀ ਸ਼ਿਕਾਇਤ ਮਗਰੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਮੋਰਿੰਡੇ ਲਿਆਂਦਾ ਗਿਆ ਤੇ ਫਿਰ ਸਰਹੰਦ ਲਿਆਂਦਾ ਗਿਆ। ਸਰਹੰਦ ਆਉਣ ਸਾਰ ਨਿੱਕੇ ਬੱਚਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਨੇ ਦਲੇਰੀ ਦੇ ਨਾਲ ਬੱਚਿਆਂ ਨੂੰ ਵਜ਼ੀਰ ਖਾਨ ਦੇ ਸਿਪਾਹੀਆਂ ਨਾਲ ਭੇਜ ਦਿੱਤਾ। ਕਚਹਿਰੀ ਵਿੱਚ ਪੇਸ਼ ਹੁੰਦਿਆਂ ਹੀ ਛੋਟੇ ਬੱਚਿਆਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੇ ਬੱਚਿਆਂ ਦਾ ਬੁਲੰਦ ਹੌਸਲਾ ਦੇਖ ਕੇ ਕਚਹਿਰੀ ਵਿੱਚ ਬੈਠਾ ਹਰ ਇੱਕ ਹੈਰਾਨ ਰਹਿ ਗਿਆ। ਨਿੱਕੇ ਬੱਚਿਆਂ ਨੂੰ ਇਸਲਾਮ ਕਬੂਲਣ ਦੇ ਲਈ ਕਿਹਾ ਗਿਆ, ਪਰ ਬੱਚਿਆਂ ਨੇ ਸਾਫ਼ ਨਾ ਕਰ ਦਿੱਤੀ। ਬੱਚਿਆਂ ਨੂੰ ਬੱਚੇ ਸਮਝ ਕੇ ਬਹੁਤ ਲਾਲਚ ਦਿੱਤੇ ਗਏ। ਉਹਨਾਂ ਨੂੰ ਧਨ ਦੌਲਤ ਦੇ ਬਹੁਤ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਇਹ ਨਾ ਮੰਨੀ। ਨਿੱਕੇ ਲਾਲ ਅਡੋਲ ਰਹੇ ਅਤੇ ਸਿੱਖ ਸਿਦਕ 'ਚ ਪਰਪੱਕ ਰਹੇ। ਬੱਚਿਆਂ ਨੂੰ ਡਰਾਵੇ ਵੀ ਦਿੱਤੇ ਗਏ, ਬੱਚੇ ਅਡੋਲ ਰਹੇ। ਛੋਟੇ ਸਾਹਿਬਜ਼ਾਦਿਆਂ ਨੇ ਸਿੱਖੀ ਸਿਦਕ ਨੂੰ ਦੁਨੀਆ ਦੀ ਸਭ ਤੋਂ ਵੱਡੀ ਸੌਗਾਤ ਦਰਸਾਇਆ ਤੇ ਇਸ ਵਿੱਚ ਪਰਪੱਕਤਾ ਨੂੰ ਸਭ ਤੋਂ ਵੱਡਾ ਤੋਹਫ਼ਾ। ਉਧਰ ਮੋਤੀ ਮਹਿਰਾ ਦੇ ਵੱਲੋਂ ਕੀਤੀ ਜਾ ਰਹੀ ਦੁੱਧ ਦੀ ਸੇਵਾ ਜਾਰੀ ਰਹੀ। ਮੋਤੀ ਮਹਿਰਾ ਨੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਲਈ ਆਪਣੀ ਪਤਨੀ ਦੇ ਗਹਿਣੇ ਤੱਕ ਵੇਚ ਦਿੱਤੇ, ਇੱਥੋਂ ਤੱਕ ਕਿ ਆਪਣਾ ਘਰ ਵੀ ਵੇਚ ਦਿੱਤਾ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਹਿੱਕ ਨਾਲ ਲਾ ਕੇ ਆਪਣੀ ਸੁਹਾਵਣੀ ਗੋਦ ਦਾ ਆਨੰਦ ਬਖਸ਼ਦਿਆਂ ਇੱਕ ਗੁਣਵੰਤੀ ਦਾਦੀ ਦਾ ਅਸਲ ਫਰਜ਼ ਨਿਭਾ ਗਏ। ਮਲੇਰਕੋਟਲਾ ਦੇ ਨਵਾਬ ਨੇ ਹਾ ਦਾ ਨਾਅਰਾ ਮਾਰਦਿਆਂ ਸਿੱਖ ਇਤਿਹਾਸ ਵਿੱਚ ਆਪਣਾ ਨਾਂ ਸੁਨਹਿਰੀ ਅੱਖਰਾਂ 'ਚ ਦਰਜ ਕੀਤਾ ਅਤੇ ਇਹਨਾਂ ਇਤਿਹਾਸਕ ਪਲਾਂ ਦੇ ਵਿੱਚ ਦੀਵਾਨ ਸੁੱਚਾ ਨੰਦ ਦਾ ਨਾਂ ਹਮੇਸ਼ਾ ਦੇ ਲਈ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ।